ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸਾਰੀਆਂ ਆਂਗਣਵਾੜੀ ਵਰਕਰ ਹੈਲਪਰ ਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਕੱਲ੍ਹ ਮੈਂ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਦੇ ਦਫ਼ਤਰ ਦੇ ਵਿੱਚ ਗਈ ਸੀ, ਵੱਖ-ਵੱਖ ਬ੍ਰਾਂਚਾਂ ਦੇ ਵਿੱਚ ਜਾ ਕੇ ਮੈਂ ਆਂਗਣਵਾੜੀ ਵਰਕਰ ਹੈਲਪਰ ਦੇ ਮਸਲਿਆਂ ਬਾਰੇ ਗੱਲਬਾਤ ਕੀਤੀ ਤੇ ਮੈਂ ਉਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੀ ਹਾਂ ਕਿ ਸਾਡੀਆਂ ਜਿਹੜੀਆਂ ਸਮੱਸਿਆਵਾਂ ਚੱਲ ਰਹੀਆਂ, ਉਹਨਾਂ ਦਾ ਹੱਲ ਕਿੱਥੋਂ ਤੱਕ ਪਹੁੰਚਿਆ ਤੇ ਕਿੱਥੋਂ ਤੱਕ ਨਹੀਂ ਹੋਇਆ। ਜਿਹੜਾ ਸਭ ਤੋਂ ਵੱਡਾ ਇਸ਼ੂ ਇਸ ਵੇਲੇ ਸਾਡਾ ਇਹ ਬਣਿਆ ਹੋਇਆ ਕਿ ਆਂਗਣਵਾੜੀ ਵਰਕਰਾਂ ਹੈਲਪਰ ਜਿਹੜੀਆਂ ਪੰਜਾਬ ਦੀਆਂ ਹੈਗੀਆਂ, ਉਹਨਾਂ ਨੂੰ ਸਭ ਤੋਂ ਵੱਡੀ ਸਮੱਸਿਆ ਇਸ ਵੇਲੇ ਆ ਰਹੀ ਹੈ ਕਿ ਉਹਨਾਂ ਨੂੰ ਮਾਣ ਭੱਤਾ ਨਹੀਂ ਮਿਲ ਰਿਹਾ ਟਾਈਮ ਦੇ ਉੱਤੇ। ਤੇ ਹੁਣ ਵੀ ਜਿਹੜਾ ਸਰਕਾਰ ਨੇ ਮਾਣ ਭੱਤਾ ਰਿਲੀਜ਼ ਕੀਤਾ, ਉਹਦੇ ਵਿੱਚ ਜਿਹੜਾ ਸਟੇਟ ਵੱਲੋਂ ਆਇਆ ਉਹ ਛੇ ਮਹੀਨਿਆਂ ਦਾ ਮਾਣ ਭੱਤਾ ਹੈ ਤੇ ਉਹਦੇ ਵਿੱਚ ਜਿਹੜਾ ਏਰੀਅਰ ਦਾ ਮੈਂਸ਼ਨ ਨਹੀਂ ਹੈਗਾ, ਏਰੀਅਰ ਦਾ ਬਜਟ ਨਹੀਂ ਹੈਗਾ। ਤੇ ਇਸ ਕਰਕੇ ਇਹ ਸਿਰਫ ਜਿਹੜਾ ਮਾਣ ਭੱਤਾ ਹੀ ਹੈਗਾ। ਬਾਕੀ ਜਿਹੜਾ ਕੁਛ ਵਰਕਰ ਜਿਹੜੀਆਂ ਸਾਡੀਆਂ ਜਿਨ੍ਹਾਂ ਦਾ ਛੇ ਛੇ ਮਹੀਨੇ ਦਾ ਮਾਣ ਭੱਤਾ ਪੈਂਡਿੰਗ ਸੀ, ਉਹ ਵੀ ਇਹਦੇ ਵਿੱਚ ਮੈਂਸ਼ਨ ਨਹੀਂ ਹੈਗਾ, ਇਹ ਰੈਗੂਲਰ ਮਾਣ ਭੱਤਾ। ਤੇ ਦੂਸਰਾ ਜਿਹੜਾ ਸੈਂਟਰ ਸਰਕਾਰ ਵੱਲੋਂ ਸਾਡਾ ਮਾਣ ਭੱਤਾ ਮਿਲਦਾ ਹੈ ਸੈਂਟਰ ਫੰਡ ਦਾ, ਉਹ ਸਿਰਫ ਇੱਕ ਮਹੀਨੇ ਦਾ ਆਇਆ, ਮਾਰਚ ਦੇ ਮਹੀਨੇ ਦਾ। ਸੋ ਉਹ ਵੀ ਹਾਲੇ ਤੱਕ ਜਿਹੜਾ ਹੈਗਾ ਉਹ ਵੀ ਨਹੀਂ ਹੈਗਾ ਸਾਡਾ ਮਾਣ ਭੱਤਾ। ਸੋ ਇਸ ਕਰਕੇ ਸਾਡੀ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ ਆਂਗਣਵਾੜੀ ਵਰਕਰ ਹੈਲਪਰ ਦੀ। ਦੂਜਾ ਜਿਹੜਾ ਸਮਾਰਟਫੋਨ ਦੀ ਸਮੱਸਿਆ ਬਣੀ ਹੋਈ ਹੈ, ਉਹ ਵੀ ਨਹੀਂ ਹਾਲੇ ਤੱਕ ਕੋਈ ਪ੍ਰਬੰਧ ਹੋਇਆ ਵਾ। ਇਸੇ ਤਰ੍ਹਾਂ ਸਾਡਾ ਸੀ ਬੀ ਦੀਆਂ ਜਿਹੜੀਆਂ ਅਸੀਂ ਮੀਟਿੰਗਾਂ ਕਰਦੇ ਹਾਂ, ਉਹ ਸਤੰਬਰ ਤੱਕ ਉਹਦੇ ਜਿਹੜੇ ਪੈਸੇ ਆਏ ਹੈਗੇ ਆ, ਸਤੰਬਰ ਪੱਚੀ ਸੌਰੀ ਚੌਵੀ ਤੱਕ, ਉਸ ਤੋਂ ਅੱਗੇ ਦੇ ਪੈਸੇ ਨਹੀਂ ਆਏ ਹੈਗੇ, ਕਿਉਂਕਿ ਬਹੁਤ ਸਾਰੀਆਂ ਵਰਕਰਸ ਦੀਆਂ ਇੱਕ ਕੁਐਰੀ ਸੀਗੀ ਕਿ ਸਾਡੇ ਜਿਹੜੇ ਪੈਸੇ ਨਹੀਂ ਪਹੁੰਚੇ। ਤਾਂ ਉਹਦੇ 'ਚ ਇਹੀ ਹੈਗਾ ਭੈਣੋ ਕਿ ਉਹ ਪੈਸੇ ਜਿਹੜੇ ਸਤੰਬਰ ਚੌਵੀ ਤੱਕ ਹੀ ਆਏ ਸੀਗੇ। ਸੋ ਆਂਗਣਵਾੜੀ ਕੇਂਦਰਾਂ ਦਾ ਕਿਰਾਇਆ ਵੀ ਹਾਲੇ ਤੱਕ ਨਹੀਂ ਆਇਆ ਹੈਗਾ। ਸੋ ਇਹ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਸਾਡੀਆਂ ਆਰਥਿਕ ਤੌਰ 'ਤੇ ਜਿਹੜੀਆਂ ਸਾਨੂੰ ਫੇਸ ਕਰਨੀਆਂ ਪੈ ਰਹੀਆਂ, ਉਹ ਸਟਿਲ ਸਿਰਫ ਇਕੱਲਾ ਸਾਡਾ ਜਿਹੜਾ ਹੈਗਾ ਕਰੰਟ ਮਾਣ ਭੱਤਾ ਹੀ ਜਿਹੜਾ, ਉਹ ਵੀ ਇਕੱਲਾ ਇੱਕ ਮਹੀਨੇ ਦਾ ਸੈਂਟਰ ਦਾ, ਤੇ ਆਉਣ ਵਾਲਾ ਜਿਹੜਾ ਆਹ ਤਿੰਨ ਮਹੀਨੇ ਦਾ ਬੀਤ ਗਿਆ ਸਟੇਟ ਦੇ ਜਿਹੜੇ ਦੇਣੇ ਆ, ਤੇ ਆਉਣ ਵਾਲੇ ਜਿਹੜੇ ਦੋ ਮਹੀਨਿਆਂ ਦਾ ਹੋਰ ਹੈਗਾ, ਉਸ ਤੋਂ ਅੱਗੇ ਨਹੀਂ ਹੈਗਾ। ਸੋ ਇੱਕ ਤਾਂ ਇਹ ਹੈ। ਦੂਸਰਾ ਜਿਹੜਾ ਸਰਕਾਰ ਨੇ ਭਰਤੀਆਂ ਨਹੀਂ ਕੀਤੀਆਂ, ਪਹਿਲਾਂ ਕਾਂਗਰਸ ਦੀ ਸਰਕਾਰ ਨੇ ਭਰਤੀਆਂ ਨਹੀਂ ਕੀਤੀਆਂ ਸੀ ਆਂਗਣਵਾੜੀ ਵਰਕਰ ਹੈਲਪਰ ਦੀਆਂ, ਕਿਉਂਕਿ ਜਿਹੜੀਆਂ ਅਕਾਲੀ ਸਰਕਾਰ ਵੇਲੇ ਹਦਾਇਤਾਂ ਬਣੀਆਂ ਸੀਗੀਆਂ, ਉਹ ਅਸੀਂ ਬਹੁਤ ਸੰਘਰਸ਼ ਤੋਂ ਬਾਅਦ ਬਣਾਈਆਂ ਸੀ। ਬਹੁਤ ਵਧੀਆ ਹਦਾਇਤਾਂ ਸੀਗੀਆਂ ਕਿ ਉਹ ਮੈਰਿਟ ਦੇ ਅਨੁਸਾਰ ਭਰਤੀ ਹੋਊਗੀ, ਉਹਦੇ 'ਚ ਕੋਈ ਸਿਆਸੀ ਦਖਲਅੰਦਾਜ਼ੀ ਨਹੀਂ ਹੋਊਗੀ। ਤਾਂ ਪਹਿਲਾਂ ਕਾਂਗਰਸ ਨੂੰ ਇਹ ਮਨਜ਼ੂਰ ਨਹੀਂ ਸੀਗਾ ਕਿ ਜੇ ਸਾਡੇ ਕਹਿਣ 'ਤੇ ਇੱਕ ਵਰਕਰ ਹੈਲਪਰ ਨਹੀਂ ਲੱਗਦੀ ਤਾਂ ਅਸੀਂ ਭਰਤੀ ਨਹੀਂ ਕਰਨੀ। ਉਹਨਾਂ ਨੇ ਹਦਾਇਤਾਂ 'ਚ ਇੰਨੀ ਤੋੜ ਭੰਨ ਕੀਤੀ ਕਿ ਸਾਡੀਆਂ ਜਿਹੜੀਆਂ ਅਸੀਂ ਜਿਹਨੂੰ ਲਵਾਉਣਾ ਚਾਹੁੰਦੇ ਹਾਂ ਉਹ ਲੱਗਣ, ਤਾਂ ਇਸ ਕਰਕੇ ਉਹ ਭਰਤੀ ਨਹੀਂ ਹੋਈ। ਫਿਰ ਜਦੋਂ ਤੋਂ ਹੁਣ ਆਹ ਝਾੜੂ ਦੀ ਸਰਕਾਰ ਆਈ ਹੈ, ਇਹਨਾਂ ਨੇ ਵੀ ਹਰ ਸਾਲ ਭਰਤੀ ਦੇ ਵਿੱਚ ਰੂਲ ਬਦਲ ਦਿੰਦੇ ਆ, ਬਦਲ ਦਿੰਦੇ ਆ, ਤਾਂ ਉਹ ਵੀ ਜਿਹੜੀਆਂ ਹਜ਼ਾਰਾਂ ਸੀਟਾਂ ਖਾਲੀ ਪਈਆਂ।
ਉਹ ਵੀ ਹਲੇ ਭਰਤੀ ਸਾਡੀ ਸਿਰੇ ਨਹੀਂ ਚੜ੍ਹ ਰਹੀ। ਤਾਂ ਹੁਣ ਇਹਨਾਂ ਨੇ ਫਿਰ ਨਵੇਂ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ, ਰੂਲ ਜਾਰੀ ਕੀਤੇ ਆ, ਉਹਦੇ ਵਿੱਚ ਜਿਹੜਾ ਇਹਨਾਂ ਨੇ ਜਿਹੜੀਆਂ ਸਾਡੀਆਂ ਕੰਮ ਕਰ ਰਹੀਆਂ ਹੈਲਪਰ ਹੈ, ਜਿਨ੍ਹਾਂ ਨੇ ਵਰਕਰ ਬਣਨਾ ਸੀਗਾ, ਉਹਨਾਂ ਲਈ ਇੱਕ ਸਮੱਸਿਆ ਖੜ੍ਹੀ ਕਰਤੀ ਕਿ ਵਰਕਰ ਦੀ ਸ਼ਰਤ ਲਾਤੀ ਕਿ ਉਹ ਗ੍ਰੈਜੂਏਟ ਹੋਣੀ ਚਾਹੀਦੀ ਹੈ। ਤਾਂ ਹੁਣ ਉਹਦੇ 'ਚ ਇਹਨਾਂ ਨੇ ਇਹ ਨਹੀਂ ਲਿਖਿਆ ਕਿ ਜਿਹੜੀ ਹੈਲਪਰ ਹੈ ਉਹ ਜੇ ਪਲੱਸ ਟੂ ਹੈ ਜਾਂ ਉਹ ਦਸਵੀਂ ਪਾਸ ਹੈ ਤਾਂ ਉਹ ਵੀ ਵਰਕਰ ਬਣ ਸਕਦੀ ਹੈ। ਸੋ ਅਸੀਂ ਉਹਦੇ 'ਤੇ ਆਪਣੀ ਇਹ ਗੱਲ ਰੱਖੀ ਹੈ ਕਿ ਜਿਹੜੀ ਹੈਲਪਰ ਆ ਉਹਨੂੰ ਛੋਟ ਦਿੱਤੀ ਜਾਵੇ, ਜਦੋਂ ਉਹਨੇ ਉਹਦੀ ਪਦਉੰਨਤੀ ਹੋਣੀ ਹੈ, ਉਹਨੇ ਹੈ ਵਰਕਰ ਬਣਨਾ, ਤਾਂ ਉਹ ਮੈਟ੍ਰਿਕ ਅਤੇ ਪਲੱਸ ਟੂ ਹੈ ਜਿਹੜੀ ਤਜਰਬੇ ਦੇ ਆਧਾਰ 'ਤੇ ਉਹਨੂੰ ਵਰਕਰ ਬਣਾਇਆ ਜਾਵੇ। ਸੋ ਇਹ ਅਸੀਂ ਆਪਣੀ ਮੰਗ ਰੱਖੀ ਹੈ ਆਪਣੇ ਡਿਪਾਰਟਮੈਂਟ ਕੋਲੇ। ਦੂਸਰਾ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਜਿਹੜੀਆਂ ਬਦਲੀਆਂ, ਦੇਖੋ, ਪਹਿਲਾਂ ਤਾਂ ਉਹ ਹੋ ਜਾਂਦੀਆਂ ਸੀਗੀਆਂ ਡੀ ਪੀ ਓ ਲੈਵਲ 'ਤੇ ਹੋ ਜਾਂਦੀਆਂ ਸੀ, ਸੀ ਡੀ ਪੀ ਓ level 'ਤੇ ਹੋ ਜਾਂਦੀਆਂ ਸੀ। ਹੁਣ ਇਹਨਾਂ ਨੇ ਚੱਕ ਕੇ ਬਦਲੀਆਂ ਦਾ ਪ੍ਰੋਸੈਸ ਵੀ ਚੰਡੀਗੜ੍ਹ ਲੈ ਗਏ ਅਤੇ ਉਹ ਇੰਨਾ ਔਖਾ ਕਰਤਾ ਕਿ ਬਦਲੀ ਵਰਕਰ ਹੈਲਪਰ ਦੀ ਹੋਣੀ ਵੀ ਬਹੁਤ ਔਖੀ ਹੋ ਗਈ। ਅਤੇ ਇਹਨਾਂ ਨੇ ਇਹ ਕਰਤਾ ਸੀਗਾ ਕਿ ਸਰ ਵਿਦਇਨ ਸਰਕਲ ਹੋਊਗੀ, ਪਰ ਸਾਡੀ ਇਹ ਮੰਗ ਕਿ ਜਿਹੜੀ ਬਦਲੀ ਹੈ ਨਾਲ ਦੇ ਜਿਹੜਾ ਹੱਦਬੰਦੀ ਹੈ, ਕੋਈ ਨਾਲ ਦਾ ਪਿੰਡ ਲੱਗਦਾ ਉਹ ਉਹਦੇ ਨਾਲ ਵੀ ਜਿਹੜੀ ਹੈਗੀ ਹੈ ਇਹ ਵਰਕਰ ਦੀ ਬਦਲੀ ਹੋ ਸਕੇ, ਕਿਉਂਕਿ ਸਰਕਲ ਤਾਂ ਵੀਹ ਕਿਲੋਮੀਟਰ ਦੇ ਦਾਇਰੇ 'ਚ ਪੈਂਦਾ ਅਤੇ ਪਿੰਡ ਕਈ ਵਾਰੀ ਨਾਲ ਦੋ ਤਿੰਨ ਕਿਲੋਮੀਟਰ ਹੀ ਹੁੰਦਾ। ਸੋ ਇਹ ਸਾਡੀ ਮੰਗ ਹੈਗੀ ਸੀਗੀ। ਤਾਂ ਉਹਦੇ 'ਤੇ ਜਿਹੜੀ ਮੇਰੀ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਦੋਵਾਂ ਗੱਲਾਂ 'ਤੇ ਵਿਚਾਰ ਕਰ ਰਹੇ ਹੈਗੇ ਆ ਕਿ ਸਹੀ ਕਰਾਂਗੇ ਕਿ ਜਿਹੜੀ ਹੈਲਪਰ ਹੈ ਉਹਨੂੰ ਜਿਹੜੀ ਛੋਟ ਦਿੱਤੀ ਜਾਵੇ ਵੀ ਉਹ ਗ੍ਰੈਜੂਏਟ ਹੋਣਾ ਉਹਦਾ ਜ਼ਰੂਰੀ ਨਹੀਂ, ਅਤੇ ਦੂਜਾ ਬਦਲੀ ਦਾ ਵੀ ਅਸੀਂ ਇਹ ਕਰ ਰਹੇ ਆ ਕਿ ਉਹਦੀ ਜਿਹੜੀ ਉਹਦੇ 'ਤੇ ਸਰਕਲ ਦੀ ਹੱਦ ਨਹੀਂ ਹੋਊਗੀ, ਨਾਲ ਦੇ ਪਿੰਡਾਂ ਦੇ ਵਿੱਚ, ਨਾਲ ਦੇ ਵਾਰਡਾਂ ਦੇ ਵਿੱਚ ਉਹਦੀ ਬਦਲੀ ਹੋ ਜੂਗੀ। ਸੋ ਇਹ ਜਿਹੜੀ ਇਹ ਇੱਕ ਸਾਡੀ ਸਮੱਸਿਆ ਸੀਗੀ ਇਹਦੇ ਬਾਰੇ। ਦੂਸਰਾ ਜਿਹੜਾ ਤੀਸਰਾ ਪੁਆਇੰਟ ਸਾਡਾ ਸੀਗਾ ਕਿ ਸਾਡੇ ਐਨ ਜੀ ਓ ਬਲਾਕ, ਤਿੰਨ ਬਲਾਕ ਸਾਡੇ ਐਨ ਜੀ ਓ ਦੇ ਅੰਡਰ ਚੱਲ ਰਹੇ ਆ ਹਾਲੇ ਵੀ, ਬਠਿੰਡਾ, ਤਰਸਿੱਕਾ, ਸਿੱਧਵਾਂ ਬੇਟ। ਸਾਡੀ ਮੰਗ ਹੈ ਕਿ ਉਹਨੂੰ ਵਾਪਸ ਜਿਹੜਾ ਹੈਗਾ ਮੁੱਖ ਵਿਭਾਗ ਦੇ ਵਿੱਚ ਮਰਜ ਕੀਤਾ ਜਾਵੇ। ਬੇਸ਼ੱਕ ਸੈਂਟਰ ਸਰਕਾਰ ਪਹਿਲਾਂ ਹੀ ਕਹਿ ਚੁੱਕੀ ਹੈ ਇਹਨਾਂ ਨੂੰ ਵਾਪਸ ਲਓ, ਪਰ ਪੰਜਾਬ ਸਰਕਾਰ ਦੀ ਢਿੱਲ ਮੱਠ ਨੀਤੀ ਕਰਕੇ ਹਾਲੇ ਤੱਕ ਵੀ ਉਹ ਸਾਡੀ ਜਿਹੜੀ ਉਹ ਭੈਣਾਂ ਹਾਲੇ ਵੀ ਇੱਕ ਐਨ ਜੀ ਓ ਦੇ ਅੰਡਰ ਹੀ ਕੰਮ ਕਰ ਰਹੀਆਂ। ਤਾਂ ਹੁਣ ਜਿਹੜੀ ਉਹਨਾਂ ਦੀ ਫਾਈਲ ਹੈ ਉਹਨਾਂ ਨੂੰ ਵਾਪਸ ਮਰਜ ਕਰਨ ਦੀ, ਉਹ ਕੈਬਨਿਟ ਦੇ ਕੋਲ ਗਈ ਹੋਈ ਹੈ ਅਤੇ ਉਹ ਜਿਹੜੀ ਕੈਬਨਿਟ ਮੀਟਿੰਗ ਦੇ ਵਿੱਚ ਰੱਖਣ ਵਾਸਤੇ ਉਹ ਉੱਥੇ ਗਈ ਹੋਈ ਹੈ। ਦਫ਼ਤਰ ਨੇ ਕਿਹਾ ਕਿ ਉਹ ਉਹਦੇ 'ਚ ਉਹਦੀ ਅਪਰੂਵਲ ਮਿਲਣੀ ਹੈ ਤਾਂ ਫਿਰ ਉਹ ਵਾਪਸ ਜਿਹੜੇ ਆਉਣਗੇ। ਹੁਣ ਉਹ ਕਦੋਂ ਤੱਕ ਉਹਦੀ ਅਪਰੂਵਲ ਦਿੰਦੇ ਆ, ਕੀ ਕਰਦੇ ਆ, ਤਾਂ ਇਹ ਇਸ ਗੱਲ 'ਤੇ ਨਿਰਭਰ ਕਰਦਾ। ਸੋ ਇਹ ਇਹ ਐਨ ਜੀ ਓ ਬਲਾਕਾਂ ਦੇ ਨਾਲ ਸੰਬੰਧਿਤ ਗੱਲ ਹੈ। ਇੱਕ ਸਾਡੇ ਬਹੁਤ ਸਾਰੇ ਬਲਾਕ ਜਿਹੜੇ ਹੈਗੇ ਆ, ਉਹਨਾਂ ਉਹ worker P M M V Y ਦਾ ਕੰਮ ਕਰਦੀਆਂ। P M M V Y ਦਾ ਮਤਲਬ ਇਹ ਹੈਗਾ ਕਿ ਜਿਹੜੀ ਪ੍ਰਧਾਨ ਮੰਤਰੀ ਮਾਤਰਤਵ ਵੰਦਨਾ ਯੋਜਨਾ, ਉਹਦੇ ਵਿੱਚ ਜਦੋਂ ਇੱਕ ਪ੍ਰੈਗਨੈਂਟ ਲੇਡੀ ਹੁੰਦੀ ਹੈ, ਉਹਨੂੰ ਸਰਕਾਰ ਵੱਲੋਂ ਛੇ ਹਜ਼ਾਰ ਰੁਪਏ ਸਹਾਇਤਾ ਦਿੱਤੀ ਜਾਂਦੀ ਹੈ। ਤਾਂ ਉਹ ਜਿਹੜਾ ਵਰਕਰ ਨੂੰ ਉਹਦਾ ਫੋਰਮ ਫਿਲ ਕਰਨ ਵਾਸਤੇ ਫੋਰਮ ਬੜਾ ਹੈਵੀ ਹੁੰਦਾ ਅਤੇ ਉਹਨੂੰ ਤਿੰਨ ਸ਼ਿਫਟਾਂ ਦੇ ਵਿੱਚ ਉਹ ਭਰਿਆ ਜਾਂਦਾ ਅਤੇ ਸੈਂਟਰ ਸਰਕਾਰ ਤਾਂ ਉਹਦੇ ਲਈ ਦੋ ਸੌ ਰੁਪਇਆ ਦਿੰਦੀ ਹੈ, ਪਰ ਪੰਜਾਬ ਸਰਕਾਰ ਸਿਰਫ ਉਹਦੇ ਲਈ ਸੌ ਰੁਪਇਆ ਦਿੰਦੀ ਹੈ। ਉਹ ਸੌ ਰੁਪਇਆ ਪਤਾ ਨਹੀਂ ਕਿੱਥੇ ਚਲਿਆ ਜਾਂਦਾ ਵਰਕਰ ਦਾ, ਪੰਜਾਹ ਰੁਪਏ ਹੈਲਪਰ ਦੇ ਕਿੱਥੇ ਚਲੇ ਜਾਂਦੇ ਆ, ਸਾਡੀ ਸਮਝ ਤੋਂ ਅੱਜ ਤੱਕ ਬਾਹਰ ਹੈ ਕਿ ਉਸ ਦੋ ਸੌ ਦੀ ਥਾਂ ਉਹਦੀ ਸੌ ਹੀ ਮਿਲਦਾ। ਅਤੇ ਉਹ ਦੋ ਹਜ਼ਾਰ ਸਤਾਰਾਂ ਤੋਂ ਇਹ ਸਕੀਮ ਚੱਲ ਰਹੀ ਹੈ, ਹਾਲੇ ਤੱਕ ਉਹ ਕਈ ਬਲਾਕਾਂ ਦੀਆਂ ਵਰਕਰ ਨੇ ਪੈਸਾ ਤੱਕ ਨਹੀਂ ਦੇਖਿਆ ਜਿਹੜਾ ਆਇਆ। ਹੁਣ ਉਹ ਕੱਲ੍ਹ ਮੈਂ ਉੱਥੇ ਗੱਲ ਕੀਤੀ, ਉਹ ਕਹਿੰਦੇ ਅਸੀਂ ਥੱਲੇ ਬਲਾਕਾਂ 'ਚ ਭੇਜਿਆ ਹੋਇਆ, ਪਰ ਬਲਾਕਾਂ 'ਚੋਂ ਮਿਲਿਆ ਨਹੀਂ। ਮੈਂ ਹਰ ਛੇ ਮਹੀਨੇ ਬਾਅਦ ਜਾ ਕੇ ਗੱਲ ਕਰਦੀ ਹਾਂ ਵੀ ਆਹ ਬਲਾਕ ਹੈਗੇ, ਇਹਨਾਂ ਦੇ ਪੈਸੇ ਤੁਸੀਂ ਭੇਜੋ। ਉਹ ਕਹਿੰਦੇ ਅਸੀਂ ਭੇਜੇ ਹੋਏ ਆ, ਥੱਲੇ ਵਾਲੇ ਦਿੰਦੇ ਨਹੀਂ। ਸੋ ਇਸ ਵਾਰੀ ਮੈਂ ਕਿਹਾ ਕਿ ਆਹ ਲਿਸਟ ਹੈਗੀ ਆ ਅਤੇ ਇਹਨਾਂ ਦੇ ਨਾਲ ਸਿੱਧਾ ਗੱਲ ਕਰੋ ਕਿ ਅਸੀਂ ਪੈਸੇ ਭੇਜੇ, ਇਹਨਾਂ ਦੀ ਪੇਮੈਂਟ ਕੀਤੀ ਜਾਵੇ, ਸੋ ਉਹਨਾਂ ਦੀ ਪੇਮੈਂਟ ਕਰਾਈ ਜਾਵੇ। ਅਤੇ ਇੱਕ ਸਾਡਾ ਰਾਸ਼ਨ ਦੀ ਸਮੱਸਿਆ ਚੱਲ ਰਹੀ ਹੈ ਕਿ ਆਂਗਣਵਾੜੀ ਕੇਂਦਰਾਂ ਦੇ ਵਿੱਚ ਰਾਸ਼ਨ ਬਹੁਤ ਸਾਰਾ ਆ ਰਿਹਾ ਜੇ ਉਹ ਰਾਸ਼ਨ ਜਿਹੜਾ ਪਹਿਲਾਂ ਰਾਸ਼ਨ ਸੁੱਟਿਆ ਹੁੰਦਾ ਉਹ ਕੰਜ਼ਿਊਮ ਹੀ ਨਹੀਂ ਹੋਇਆ ਹੁੰਦਾ ਹਾਲੇ ਤੱਕ, ਉੱਤੋਂ ਰਾਸ਼ਨ ਹੋਰ ਆ ਜਾਂਦਾ ਅਤੇ ਇਹਦੀ ਐਕਸਪਾਇਰੀ ਡੇਟ ਬਿਲਕੁਲ ਥੋੜ੍ਹੀ ਹੁੰਦੀ ਆ, ਹਾਲੇ ਪਿਛਲਾ ਰਾਸ਼ਨ ਚੱਲ ਰਿਹਾ ਹੁੰਦਾ, ਅਗਲੇ ਦੀ ਐਕਸਪਾਇਰੀ ਨੇੜੇ ਆ ਜਾਂਦੀ ਹੈ, ਤਾਂ ਫਿਰ ਵਰਕਰ 'ਤੇ ਪ੍ਰੈਸ਼ਰ ਬਣਾਇਆ ਜਾਂਦਾ ਇਹ ਰਾਸ਼ਨ ਛੇਤੀ ਛੇਤੀ ਖਤਮ ਕਰੋ। ਤਾਂ ਉਹਦੇ ਲਈ ਵੀ ਮੈਂ ਗੱਲ ਰੱਖੀ ਹੈ ਕਿ ਇੱਦਾਂ ਵਰਕਰ 'ਤੇ ਪ੍ਰੈਸ਼ਰ ਨਾ ਬਣਾਇਆ ਜਾਵੇ, ਤੁਸੀਂ ਰਾਸ਼ਨ ਉਸ ਹਿਸਾਬ ਨਾਲ ਸਿੱਟੋ ਜਿਹੜੇ ਹਿਸਾਬ ਨਾਲ ਰਾਸ਼ਨ ਕੰਜ਼ਿਊਮ ਹੋ ਸਕੇ ਅਤੇ ਉਹਦੀ ਜਿਹੜੀ ਹੈਗੀ ਐਕਸਪਾਇਰੀ ਵੇਖ ਕੇ ਦਿਓ ਕਿ ਜੇ ਤੁਸੀਂ ਸੌ ਬੈਨੀਫਿਸ਼ਰੀ ਦਾ ਰਾਸ਼ਨ ਦੇ ਰਹੇ ਹੋ ਤਾਂ ਇੰਨਾ ਹੀ ਰਾਸ਼ਨ ਹੋਊਗਾ ਅਤੇ ਇੰਨੇ ਦਿਨਾਂ 'ਚ ਵੰਡਿਆ ਜਾਊਗਾ, ਉਸ ਹਿਸਾਬ ਨਾਲ ਦਿਓ, ਵਰਕਰਸ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਇੱਕ K Y C E K Y C ਜਿਹੜੀ ਪੋਸ਼ਣ ਟਰੈਕਰ ਐਪ 'ਤੇ ਕਰਨੀ ਹੈ, ਉਹਦੇ ਲਈ ਵੀ ਮੈਂ ਗੱਲ ਕਰਕੇ ਆਈ ਹਾਂ ਕਿ ਜਿਹੜੀ ਹੈ ਸਾਡੀਆਂ ਵਰਕਰਸ ਹੈਗੀਆਂ ਉਹਨਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਕਿਉਂਕਿ ਤੁਸੀਂ ਤਾਂ ਉਹਨਾਂ ਨੂੰ ਸਮਾਰਟਫੋਨ ਹੀ ਨਹੀਂ ਦਿੱਤੇ। ਜੇ ਤੁਸੀਂ ਉਹਨਾਂ ਨੂੰ ਮੂਲਭੂਤ ਢਾਂਚਾ ਹੀ ਨਹੀਂ ਦੇ ਰਹੇ, ਉਹਨਾਂ ਕੋਲੇ ਕੋਈ ਚੀਜ਼ ਹੀ ਨਹੀਂ ਹੈਗੀ ਜਿਹਦੇ 'ਤੇ ਉਹ ਕੰਮ ਕਰ ਸਕਣ, ਅਤੇ ਤੁਸੀਂ ਕਹਿੰਦੇ ਹੋ ਕਿ ਨਾ ਅਸੀਂ ਤੁਹਾਨੂੰ ਆਟਾ ਦੇਣਾ, ਨਾ ਅਸੀਂ ਤੁਹਾਨੂੰ ਗੈਸ ਦੇਣੀ ਹੈ, ਨਾ ਤੁਹਾਨੂੰ ਅਸੀਂ ਤਵਾ ਪਰਾਤ ਦੇਣੀ ਹੈ, ਅਤੇ ਤੁਸੀਂ ਫੁਲਕਾ ਲਾ ਕੇ ਸਾਡੇ ਸਾਹਮਣੇ ਰੱਖ ਦਿਓ, ਕਿੱਦਾਂ ਰੱਖਿਆ ਜਾ ਸਕਦਾ? ਤੁਸੀਂ ਉਹਨਾਂ ਨੂੰ ਕੁਛ ਵੀ ਪ੍ਰੋਵਾਈਡ ਨਹੀਂ ਕਰਾ ਰਹੇ ਅਤੇ ਤੁਸੀਂ ਕਹਿੰਦੇ ਹੋ ਵੀ ਇਹਦਾ ਜਿਹੜਾ ਈ ਕੇ ਈ ਕੇ ਵਾਈ ਸੀ ਕਰੋ, ਤੁਸੀਂ ਉਹਨਾਂ ਦੀ ਫੋਟੋ ਕੈਪਚਰ ਕਰੋ। ਸੋ ਇਹ ਜਿਹੜਾ ਹੈਗਾ ਗਲਤ ਗੱਲਾਂ ਹੈਗੀਆਂ। ਸੋ ਤੁਸੀਂ ਪਹਿਲਾਂ ਜਿਹੜਾ ਆਂਗਣਵਾੜੀ ਵਰਕਰ ਹੈਲਪਰ ਨੂੰ ਜਿਹੜਾ ਫੋਨ ਦਿਓ। ਜੇਕਰ ਤੁਸੀਂ ਆਂਗਣਵਾੜੀ ਵਰਕਰ ਹੈਲਪਰ ਨੂੰ ਇੱਦਾਂ ਪਰੇਸ਼ਾਨ ਕਰੋਗੇ ਤਾਂ ਅਸੀਂ ਜਿਹੜਾ ਪੋਸ਼ਣ ਟਰੈਕਰ ਐਪ 'ਤੇ ਉਹਨੂੰ ਓਪਨ ਕਰਦੇ ਹਾਂ ਜਾਂ ਹੋਰ ਉਹਦੇ 'ਤੇ ਹਾਈਟ ਵੇਟ ਕਰਦੇ ਹਾਂ, ਅਸੀਂ ਉਹ ਸਾਰੇ ਕੰਮ ਬੰਦ ਕਰਾਂਗੇ ਜੇ ਤੁਸੀਂ ਵਰਕਰ ਹੈਲਪਰ ਨੂੰ ਇਸ ਤਰ੍ਹਾਂ ਪਰੇਸ਼ਾਨ ਕਰੋਗੇ। ਸੋ ਇਹ ਮੁੱਦੇ ਵੀ ਕੱਲ੍ਹ ਮੈਂ ਡਿਸਕਸ ਕਰਕੇ ਆਈ ਹਾਂ। ਸੋ ਭੈਣੋ, ਮੈਂ ਜਿਹੜੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਕੁੱਲ ਮਿਲਾ ਕੇ ਹਾਲਤ ਇਹ ਹੈਗੀ ਹੈ ਕਿ ਆਂਗਣਵਾੜੀ ਵਰਕਰਾਂ ਹੈਲਪਰਾਂ ਦੇ ਜਿੰਨੇ ਵੀ ਹੱਕ ਸਾਡੇ ਸੀਗੇ, ਇਸ ਵੇਲੇ ਉਹ ਸਾਰੇ ਖੋਹੇ ਜਾ ਚੁੱਕੇ ਆ। ਇੱਕ ਇੱਕ ਕਰਕੇ ਇਹਨਾਂ ਨੇ ਸਾਰਾ ਕੁਛ ਖਤਮ ਕਰਤਾ। ਇਹਨਾਂ ਨੇ ਜਿਹੜੀ ਸਾਡੀ ਇੰਕਰੀਮੈਂਟ ਸੀ, ਅਸੀਂ ਲੜ ਲੜ ਕੇ ਸਰਕਾਰਾਂ ਕੋਲੋਂ ਕੁਛ ਮਾਣ ਭੱਤੇ ਵਧਾਏ, ਕੋਈ ਪਿਛਲੀ ਸਰਕਾਰ ਤੋਂ ਅਸੀਂ ਇੰਕਰੀਮੈਂਟ ਲਵਾਈ, ਤਾਂ ਉਹ ਵੀ ਇਹਨਾਂ ਨੇ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਕਈ ਭੈਣਾਂ ਭੁਲੇਖੇ 'ਚ ਹੋਣਗੀਆਂ, ਕਹਿੰਦੇ ਵੀ ਜੇ ਤੁਹਾਡੀ ਇੱਕ ਵੀ ਛੁੱਟੀ ਵੱਧ ਹੋ ਗਈ ਤਾਂ ਤੁਹਾਨੂੰ ਇੰਕਰੀਮੈਂਟ ਨਹੀਂ ਮਿਲੂਗੀ। ਤੇ ਤੁਸੀਂ ਦੱਸੋ ਕਿ ਵੀਹ ਛੁੱਟੀਆਂ ਦੇ ਵਿੱਚ ਕਿਸੇ ਦਾ ਗੁਜ਼ਾਰਾ ਕਿਵੇਂ ਹੋ ਸਕਦਾ ਹੈਗਾ? ਕਿਸੇ ਨੂੰ ਕੋਈ ਘਰੇ ਕੰਮ ਪੈ ਗਿਆ, ਕੋਈ ਐਮਰਜੈਂਸੀ ਹੋ ਗਈ, ਕਿਸ ਤਰ੍ਹਾਂ ਬੰਦਾ ਜਿਹੜਾ ਹੈਗਾ ਉਹਨੂੰ ਤੁਸੀਂ ਉਹਦੀ ਵਿਦਆਊਟ ਪੇ ਛੁੱਟੀ ਇੱਕ, ਦੋ, ਚਾਰ ਛੁੱਟੀਆਂ ਜਿਹੜੀਆਂ ਤੁਸੀਂ ਉਹਨੂੰ ਨਹੀਂ ਦੇ ਰਹੇ, ਤਾਂ ਇਹਦਾ ਟੇਢੇ ਢੰਗ ਨਾਲ ਜਿਹੜੀ ਇੰਕਰੀਮੈਂਟ ਕੱਟਣ ਦੀ ਕੋਸ਼ਿਸ਼ ਕਰੀ ਜਾ ਰਹੀ ਹੈ।
ਜਿਹੜੇ ਸੀਬੀ ਦੇ ਪੈਸੇ ਨਹੀਂ ਦਿੱਤੇ ਜਾ ਰਹੇ, ਵਰਕਰ ਕੋਲੋਂ ਖਰਚ ਰਹੀਆਂ, ਪੀ ਐਮ ਐਮ ਵੀ ਵਾਈ ਦੇ ਪੈਸੇ ਨਹੀਂ ਦਿੱਤੇ ਜਾ ਰਹੇ, ਜਿਹੜਾ ਤੁਹਾਡਾ ਰੀਚਾਰਜ ਭੱਤਾ ਉਹ ਨਹੀਂ ਦਿੱਤਾ ਜਾ ਰਿਹਾ, ਆਂਗਣਵਾੜੀ ਕੇਂਦਰਾਂ ਦਾ ਕਿਰਾਇਆ ਨਹੀਂ ਆ ਰਿਹਾ, ਕੁਛ ਨਹੀਂ ਹੈਗਾ। ਬਸ ਸਿਰਫ ਇੱਕ ਇਹ ਹੈਗਾ ਕਿ ਆਂਗਣਵਾੜੀ ਨਾਮ ਦੀ ਖਾਤਰ ਚਲਾ ਰਹੇ ਆ। ਜੇ ਮਾਣ ਭੱਤਾ ਵੀ ਰਿਲੀਜ਼ ਕਰਦੇ ਆ ਤਾਂ ਉਹਦੀ ਵੀ ਮਸ਼ਹੂਰੀ ਕਰਦੇ ਆ। ਸਵਾਏ ਮਸ਼ਹੂਰੀਆਂ ਤੋਂ ਕੁਛ ਨਹੀਂ। ਮਸ਼ਹੂਰੀ ਪਹਿਲਾਂ ਕਰ ਦਿੰਦੇ ਆ, ਬਾਅਦ 'ਚ ਹੋਵੇ ਹੋਵੇ, ਨਾ ਹੋਵੇ ਤਾਂ ਨਾ ਹੋਵੇ। ਇੱਕ ਵਾਰੀ ਆਪਦਾ ਕੰਮ ਚਲਾ ਦਿੰਦੇ ਆ ਵੀ ਅਸੀਂ ਆਹ ਕਰਤਾ, ਥੱਲੇ ਵਰਕਰਾਂ ਨੂੰ ਉਹਦਾ ਕੋਈ ਫਾਇਦਾ ਹੁੰਦਾ ਨਹੀਂ ਹੁੰਦਾ। ਜਿਵੇਂ ਹੁਣ ਅੰਸ਼ੁਮਨ ਕਾਰਡ ਹੈ, ਇਹ ਸੈਂਟਰ ਸਰਕਾਰ ਨੇ ਇਹਦਾ ਜਿਹੜਾ ਹੈਗਾ ਕਿੱਦੇ ਦਾ ਇਹਨੂੰ ਅਪਲੋਡ ਕੀਤਾ ਹੋਇਆ ਕਿ ਆਂਗਣਵਾੜੀ ਵਰਕਰਾਂ ਹੈਲਪਰਾਂ ਦੇ ਅੰਸ਼ੁਮਨ ਕਾਰਡ ਬਣਨੇ ਚਾਹੀਦੇ ਆ, ਸਾਈਟ ਤੋਂ ਬਣ ਜਾਣੇ ਚਾਹੀਦੇ ਆ, ਪਰ ਹਾਲੇ ਤੱਕ ਵੀ ਇਹ ਪੰਜਾਬ ਦੀ ਸਰਕਾਰ ਨੇ ਜਾਂ ਸਾਡੇ ਡਿਪਾਰਟਮੈਂਟ ਨੇ ਆਂਗਣਵਾੜੀ ਵਰਕਰਾਂ ਹੈਲਪਰਾਂ ਦਾ ਡਾਟਾ ਅਪਲੋਡ ਨਹੀਂ ਕੀਤਾ, ਜਿਸ ਕਰਕੇ ਉਹ ਕਾਰਡ ਨਹੀਂ ਬਣ ਰਹੇ। ਸੋ ਮਸ਼ਹੂਰੀ ਇਹ ਪਹਿਲਾਂ ਕਰ ਦਿੰਦੇ ਆ, ਕੰਮ ਇਹ ਬਾਅਦ 'ਚ ਕਰਦੇ ਆ ਤੇ ਕਰਦੇ ਵੀ ਨਹੀਂ ਹੈਗੇ। ਜੇ ਕਹਿ ਦਈਏ ਵੀ ਚਲੋ ਕਰ ਹੀ ਦੇਣ, ਬਾਅਦ 'ਚ ਹੀ ਕਰ ਦੇਣ, ਉਹ ਵੀ ਨਹੀਂ ਕਰਦੇ। ਸੋ ਇਸ ਕਰਕੇ ਇਸ ਵੇਲੇ ਜਿਹੜਾ ਹੈਗਾ ਸਾਨੂੰ ਜਿਹੜਾ ਸੰਘਰਸ਼ ਦੀ ਲੋੜ ਹੈ, ਲੜਨ ਦੀ ਲੋੜ ਹੈ, ਇਹਨਾਂ ਦੇ ਖਿਲਾਫ ਝੰਡਾ ਚੁੱਕਣ ਦੀ ਲੋੜ ਹੈ। ਤੇ ਸਰਕਾਰ ਨੇ ਕੀ ਕੀਤਾ ਹੋਇਆ ਕਿ ਲੜ ਇਹ ਜਿਹੜਾ ਇਹ ਚਾਹੁੰਦੇ ਆ ਕਿ ਸੰਘਰਸ਼ ਵੀ ਨਾ ਕਰਨ ਲੋਕ, ਉਹਨਾਂ ਨੂੰ ਇੰਨਾ ਡਰਾ ਕੇ ਰੱਖੋ, ਉਹਨਾਂ ਨੂੰ ਇੰਨਾ ਦਬਾ ਕੇ ਰੱਖੋ, ਉਹਨਾਂ ਦੇ ਧਰਨੇ ਪ੍ਰਦਰਸ਼ਨਾਂ 'ਤੇ ਵੀ ਪਾਬੰਦੀ ਲਾਈ ਜਾਵੇ, ਜਥੇਬੰਦੀਆਂ ਨੂੰ ਬਦਨਾਮ ਕੀਤਾ ਜਾਵੇ, ਜਥੇਬੰਦੀਆਂ ਦੇ ਵਿੱਚ ਭੰਨ ਤੋੜ ਕੀਤੀ ਜਾਵੇ। ਸੋ ਇਹ ਹਰ ਤਰ੍ਹਾਂ ਦੀਆਂ ਚਾਲਾਂ ਚੱਲ ਰਹੇ ਆ। ਇਹ ਸਰਕਾਰ ਜਿਹੜੀ ਹੈਗੀ ਆ, ਇਹ ਇਹਦੀਆਂ ਨੀਤੀਆਂ ਬੜੀਆਂ ਮਾੜੀਆਂ ਹੈਗੀਆਂ। ਸਿਰਫ ਇਹ ਮਸ਼ਹੂਰੀਆਂ ਦੀ ਸਰਕਾਰ ਹੈ, ਹੋਰ ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ। ਸੋ ਇਹਨਾਂ ਦੇ ਤਾਂ ਇਹ ਕਹਿ ਲਓ ਕਿ ਪੈਰ ਹੇਠ ਬਟੇਰਾ ਆਇਆ ਹੋਇਆ ਤੇ ਇਹ ਰੋਜ਼ ਭੁੰਨ ਭੁੰਨ ਕੇ ਖਾ ਰਹੇ ਆ ਤੇ ਲੋਕ ਪਰੇਸ਼ਾਨ ਹੈ, ਜਨਤਾ ਪਰੇਸ਼ਾਨ ਹੈ। ਤੇ ਮੈਂ ਸਾਰੀਆਂ ਆਂਗਣਵਾੜੀ ਵਰਕਰਸ ਹੈਲਪਰਸ ਨੂੰ ਇਹ ਕਹਿਣਾ ਚਾਹੁੰਦੀ ਹਾਂ ਭੈਣੋ ਕਿ ਜਿੰਨਾ ਕੁ ਵੀ ਅਸੀਂ ਲੈ ਰਹੇ ਹਾਂ, ਇਹ ਸਾਥੋਂ ਖੋਹ ਕੇ ਲੈ ਜਾਂਦੇ, ਅਸੀਂ ਫਿਰ ਲੜ ਕੇ ਵਾਪਸ ਲੈਂਦੀਆਂ। ਅਸੀਂ ਤਨਖਾਹ ਪਿੱਛੇ ਹੀ ਲੜਦੀਆਂ ਫਿਰਦੀਆਂ ਰਹਿੰਦੀਆਂ। ਤਨਖਾਹ ਕਿਹੜੀ ਆ? ਮਾਣ ਭੱਤਾ, ਉਹਦੇ ਪਿੱਛੇ ਸਾਡਾ ਝਗੜਾ ਚੱਲਦਾ ਰਹਿੰਦਾ। ਹਰ ਮਹੀਨੇ ਸਾਡਾ ਇਹੀ ਹੁੰਦਾ, ਤਿੰਨ ਮਹੀਨਿਆਂ ਤੋਂ ਚਾਰ ਮਹੀਨਿਆਂ ਤੋਂ ਸਾਨੂੰ ਮਾਣ ਭੱਤਾ ਦਿੰਦੇ ਆ, ਪੂਰਾ ਕਦੇ ਨਹੀਂ ਆਇਆ। ਅੱਗੇ ਹਮੇਸ਼ਾ ਤਿੰਨ ਤਰੀਕ ਨੂੰ ਸੈਂਟਰ ਤੇ ਸਟੇਟ ਦਾ ਫੰਡ ਸਾਡੇ ਖਾਤਿਆਂ 'ਚ ਪੈ ਜਾਂਦਾ ਸੀ। ਜਿੱਦਾਂ ਦੀ ਇਹ ਸਰਕਾਰ ਆਈ ਹੈ, ਨਾ ਤਾਂ ਕਦੇ ਸੈਂਟਰ ਦਾ ਫੰਡ ਸਾਨੂੰ ਪੂਰਾ ਮਿਲਿਆ, ਨਾ ਕਦੇ ਸਟੇਟ ਵਾਲਾ ਮਿਲਿਆ। ਮਾਣ ਭੱਤੇ ਨੂੰ ਹੀ ਤਰਸਦੀਆਂ ਫਿਰ ਰਹੀਆਂ ਹੈਗੀਆਂ, ਬਾਕੀ ਮੰਗਾਂ ਤਾਂ ਸਾਰੀਆਂ ਦੂਰ ਦੀਆਂ। ਸੋ ਗੱਲਾਂ ਬਾਤਾਂ ਦਾ ਕੜਾਹ ਬਣਦਾ, ਚਾਸ਼ਨੀ ਦਾ ਭੁੱਖਾ ਨਹੀਂ ਰੱਖਦੇ। ਗੱਲਾਂ ਦਾ ਕੜਾਹ ਕਰਕੇ ਤੁਹਾਡੇ ਕੌਲੇ ਭਰ ਕੇ ਤੁਹਾਡੇ ਸਾਹਮਣੇ ਰੱਖ ਦਿੰਦੇ ਆ, ਅਖਬਾਰਾਂ 'ਚ ਮਸ਼ਹੂਰੀਆਂ ਕਰਕੇ ਅਸੀਂ ਆਹ ਕਰਤਾ, ਅਸੀਂ ਉਹ ਕਰਤਾ, ਪਰ ਐਕਚੁਅਲ ਦੇ ਵਿੱਚ ਕੁਛ ਨਹੀਂ ਹੈਗਾ। ਸੋ ਇਹੀ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦੀ ਸੀ ਭੈਣੋ ਕਿ ਸਿਰਫ ਬੜੀ ਮੁਸ਼ਕਲ ਨਾਲ ਆ ਜਿਹੜੀ ਚਾਰ ਪੰਜ ਮਹੀਨਿਆਂ ਦੀ ਤਨਖਾਹ ਦਾ ਹੀ ਪ੍ਰਬੰਧ ਹੋਇਆ, ਜਿਹਦੇ ਚੋਂ ਚਾਰ ਮਹੀਨਿਆਂ ਦੀ ਤਾਂ ਵਰਕਰਾਂ ਲੈ ਕੇ ਉਧਾਰ ਖਾ ਵੀ ਚੁੱਕੀਆਂ ਤੇ ਨਿਕਲਣੀ ਕਦੋਂ, ਹਜੇ ਆਈ ਕੱਲ੍ਹ ਆ। ਸੋ ਇਸ ਕਰਕੇ ਮੈਂ ਫਿਰ ਇਹੀ ਅਪੀਲ ਕਰਦੀ ਹਾਂ ਸਾਰੀਆਂ ਨੂੰ ਕਿ ਆਪਦੇ ਆਪ ਨੂੰ ਜਥੇਬੰਦ ਕਰੋ, ਸੰਘਰਸ਼ ਕਰੋ, ਲੜਾਈ ਦੇ ਮੈਦਾਨ 'ਚ ਆਓ, ਨਹੀਂ ਤਾਂ ਤੁਹਾਨੂੰ ਕੁਚਲ ਕੇ ਮਾਰ ਦੇਣਗੇ। ਧੰਨਵਾਦ ਤੁਹਾਡਾ ਸਾਰਿਆਂ ਦਾ।